ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ bhai sahib bhai Vir Singh ji ਦੀ ਰਚਨਾ ਕਲਗੀਧਰ ਚਮਤਕਾਰ ਵਿੱਚੋਂ ਇੱਕ ਪ੍ਰਸੰਗ ਪ੍ਰੇਮ ਦਾ ਦਾਤਾ ਪੜ੍ਹਨ ਲੱਗੇ ਹਾਂ। ਸੋ ਆਪ ਸਭ ਧਿਆਨ ਨਾਲ ਸਰਵਣ ਕਰਨਾ ਜੀ। ਸਤਿਗੁਰੂ ਜੀ ਦੇ ਬਖਸ਼ੇ ਇਲਾਹੀ ਪ੍ਰੇਮ ਨਾਲ ਸਰਸ਼ਾਰ ਹੋਏ ਰਾਜਾ ਮੇਦਨੀ ਪ੍ਰਕਾਸ਼ ਨੇ ਸਤਿਗੁਰੂ ਜੀ ਨੂੰ ਉਹਨਾਂ ਦੇ ਟਿਕਾਣੇ ਲਈ ਆਪਣੇ ਰਾਜ ਦੇ ਕਈ ਰਮਣੀਕ ਸਥਾਨ ਦਿਖਾਏ। ਸਾਰੇ ਸਥਾਨ ਦੇਖਣ ਉਪਰੰਤ ਸਤਿਗੁਰੂ ਜੀ ਨੇ ਜਮਨਾ ਦੇ ਕਿਨਾਰੇ ਵੱਲ ਉਸ ਰਮਣੀਕ ਅਸਥਾਨ ਨੂੰ ਆਪਣੇ ਟਿਕਾਣੇ ਲਈ ਚੁਣਿਆ, ਜਿੱਥੇ ਅੱਜਕੱਲ੍ਹ ਗੁਰਦੁਆਰਾ ਸ਼੍ਰੀ ਪਾਉਂਟਾ ਸਾਹਿਬ ਸੁਸ਼ੋਭਿਤ ਹੈ। ਸਤਿਗੁਰੂ ਜੀ ਦੇ ਆਗਮਨ ਪੁਰਬ ਤੱਕ ਇਸ ਅਸਥਾਨ ਨੂੰ ਬਣਾ ਕੇ ਤਿਆਰ ਕਰਨ ਦੀ ਤੀਬਰ ਇੱਛਾ ਕਾਰਨ ਸਿੱਖ ਸੰਗਤ ਔਰ ਵਾ ਰਾਜਾ ਵਜ਼ੀਰ ਤਾਂ ਇਸ ਪਾਸੇ ਹੀ ਰੁੱਝ ਗਏ, ਪਰ ਇਸ ਪ੍ਰੇਮ ਦੇ ਦਾਤੇ ਨੇ ਨਾਹਨ ਆਉਣ ਦਾ ਕੋਈ ਲੁਕਵਾਂ ਰੂਹਾਨੀ ਮਕਸਦ ਉਹਨਾਂ ਦੇ ਹਿਰਦੇ ਵਿੱਚ ਪ੍ਰੇਮ ਦਾ ਕੋਈ ਹੋਰ ਹੀ ਸੋਹਣਾ ਰੰਗ ਖਿਲਾ ਰਿਹਾ ਹੈ। ਇੱਕ ਦਿਨ ਅੰਮ੍ਰਿਤ ਵੇਲੇ ਦੀ ਬੰਦਗੀ ਵਿੱਚ ਬੈਠਿਆਂ ਸਤਿਗੁਰ ਜੀ ਨੂੰ ਇਸ ਤਰ੍ਹਾਂ ਮਹਿਸੂਸ ਹੋਇਆ ਕਿ ਕੋਈ ਰੂਹ ਸਿਮਰਨ ਵਿੱਚ ਹੈ ਔਰ ਅੰਤਿਮ ਸਮੇਂ ਦੇ ਦਰਸ਼ਨਾਂ ਲਈ ਅਤ ਦਾ ਵੈਰਾਗ ਕਰ ਰਹੀ ਹੈ। ਨਾਲ ਹੀ ਇੱਕ ਦਰਦ ਭਰੀ ਆਵਾਜ਼ ਸੁਣਾਈ ਦਿੱਤੀ, ਹੇ ਗੁਰੂ। ਤ੍ਰਭਕ ਕੇ ਸਤਿਗੁਰੂ ਜੀ ਦੀ ਅੱਖ ਖੁੱਲ੍ਹ ਗਈ ਅਰੇ ਅਤੇ ਸਤਿਗੁਰੂ ਜੀ ਦੀ ਖਿੱਚ ਜਿੱਧਰੋਂ ਜਮਨਾ ਆਉਂਦੀ ਹੈ ਉਸ ਪਾਸੇ ਵੱਲ ਨੂੰ ਲੱਗ ਗਈ। ਉਸੇ ਵਕਤ ਰਾਜੇ ਵੱਲ ਸੁਨੇਹਾ ਭੇਜਿਆ ਨੇ ਕਿ ਜਲਦੀ ਜਾਓ, ਪਹਾੜਾਂ ਵੱਲ ਚੱਲਣਾ ਹੈ ਔਰ ਨਾਲ ਇੱਕ ਪੀਨਸ ਤੇ ਕੁਝ ਕਹਾਰ ਵੀ ਲਈ ਆਉਣਾ। ਜਮਨਾ ਔਰ ਟੈਂਸਾ ਨਦੀ ਦੇ ਸੰਗਮ ਵਾਲੇ ਰਮਣੀਕ ਸਥਾਨ ਤੇ ਉਸ ਜੋਗੀ ਰਾਜ ਬਿਰਧ ਮੂਰਤ ਦੀ ਝੌਂਪੜੀ ਹੈ, ਜਿਸ ਤੋਂ ਰਾਜਾ ਔਰ ਵਜ਼ੀਰ ਆਪਣੀ ਮੁਸ਼ਕਿਲ ਦੇ ਹੱਲ ਲਈ ਇਲਾਹੀ ਦਾਤੇ ਦਾ ਇਸ਼ਾਰਾ ਲੈ ਕੇ ਗਏ ਸਨ ਔਰ ਉਸ ਨੂੰ ਢੂੰਡਣ ਦਾ ਵਾਅਦਾ ਕਰਕੇ ਗਏ ਸਨ। ਪਰ ਆਪਣੀ ਮੁਸ਼ਕਲ ਹੱਲ ਹੋਣ ਦੀ ਖੁਸ਼ੀ ਅਤੇ ਸਤਿਗੁਰੂ ਜੀ ਦੀ ਸੇਵਾ ਦੇ ਚਾਅ ਵਿੱਚ ਇਹਨਾਂ ਦੋਨਾਂ ਦੇ ਜ਼ਿਹਨ ਵਿੱਚੋਂ ਸੁੱਤੇ ਹੀ ਉਹ ਬ੍ਰਿਧ ਮੂਰਤ ਨਿਕਲ ਗਈ। ਇੱਧਰ ਇਸ ਬ੍ਰਿਧ ਮੂਰਤ ਦਾ ਇਹ ਹਾਲ ਹੈ ਕਿ ਜਿਉਂ-ਜਿਉਂ ਇਹਨਾਂ ਦਾ ਅੰਤਿਮ ਸਮਾਂ ਨੇੜੇ ਆ ਰਿਹਾ ਹੈ, ਦਰਸ਼ਨਾਂ ਦੀ ਸਿੱਕ ਹੋਰ ਭੜਕਾਰਿਆਂ ਵਿੱਚ ਆ ਰਹੀ ਹੈ ਔਰ ਇਹ ਤੜਪ ਲੱਗ ਰਹੀ ਹੈ ਕਿ ਇਹਨਾਂ ਨੈਣਾਂ ਨੂੰ ਆਖਰੀ ਵਾਰ ਬੰਦ ਹੋ ਜਾਣ ਤੋਂ ਪਹਿਲਾਂ ਇੱਕ ਵਾਰ ਉਸ ਇਲਾਹੀ ਦਾਤੇ ਦੇ ਪਾਵਨ ਦੀਦਾਰ ਜ਼ਰੂਰ ਹੋ ਜਾਣ, ਜਿਸ ਦੇ ਦੀਦਾਰਿਆਂ ਲਈ ਸਾਰੀ ਉਮਰ ਤਪ ਵਿੱਚ ਗੁਜ਼ਾਰੀ ਹੈ।
ਸਰੀਰ ਇਹਨਾਂ ਦਾ ਹੁਣ ਇੰਨਾ ਕੁ ਨਿਰਬਲ ਹੋ ਚੁੱਕਾ ਹੈ ਕਿ ਆਸਣ ਤੇ ਲੇਟੇ ਹੋਇਆਂ ਦਾ ਹਿੱਲਣਾ ਵੀ ਮੁਸ਼ਕਲ ਹੋ ਗਿਆ ਹੈ। ਬਸ ਕਦੇ-ਕਦੇ ਮੂੰਹ ਚੋਂ ਹੇ ਗੁਰੂ ਦੀ ਦਰਦ ਭਰੀ ਆਵਾਜ਼ ਨਿਕਲ ਜਾਂਦੀ ਹੈ। ਇੱਕ ਅਨਾਥ ਪਹਾੜੀ ਲੜਕਾ ਚਾਂਦੋ, ਜੋ ਇੱਧਰ ਗਾਵਾਂ ਚਾਰਨ ਆਉਂਦਾ ਹੈ, ਇਹਨਾਂ ਦੀ ਸੇਵਾ ਵਿੱਚ ਆਪਣਾ ਸਮਾਂ ਸਫਲਾ ਕਰ ਰਿਹਾ ਹੈ। ਅੱਜ ਜਦ ਇਸ ਬ੍ਰਿਧ ਮੂਰਤ ਨੂੰ ਇਹ ਮਹਿਸੂਸ ਹੋਇਆ ਕਿ ਹੁਣ ਇਹਨਾਂ ਦਾ ਆਖਰੀ ਸਮਾਂ ਨੇੜੇ ਆ ਗਿਆ ਹੈ, ਤਾਂ ਨਿਰਾਸ਼ਤਾ ਦੇ ਆਲਮ ਵਿੱਚ ਨੈਣਾਂ ਚੋਂ ਸੁੱਚੇ ਮੋਤੀ ਕੇਰ ਚਾਂਦੋ ਨੂੰ ਕਹਿਣ ਲੱਗੇ, ਚਾਂਦੋ ਬੇਟਾ, ਲੱਗਦਾ ਹੈ ਮੇਰਾ ਅੰਤਿਮ ਸਮਾਂ ਨੇੜੇ ਆ ਗਿਆ ਹੈ। ਮੇਰੇ ਮੰਦ ਭਾਗ ਕਿ ਜਿਸ ਦਾਤੇ ਦੇ ਦੀਦਾਰਿਆਂ ਲਈ ਤਪ ਸਾਧਿਆ, ਉਸ ਦੇ ਦਰਸ਼ਨ ਨਸੀਬ ਨਾ ਹੋ ਸਕੇ। ਉਸ ਮਾਨਵ ਅਵਤਾਰ ਧਾਰ ਆਏ ਇਲਾਹੀ ਦਾਤੇ ਦੀ ਮੈਂ ਸੀਰ ਸਰੀਰਕ ਨਿਰਬਲਤਾ ਕਾਰਨ ਭਾਲ ਨਾ ਕਰ ਸਕਿਆ। ਤੂੰ ਬੇਟਾ ਮੇਰੀ ਬਹੁਤ ਸੇਵਾ ਕੀਤੀ ਹੈ, ਬਸ ਮੇਰੇ ਜਾਣ ਤੋਂ ਬਾਅਦ ਮੇਰਾ ਇੱਕ ਕੰਮ ਹੋਰ ਕਰ ਦਈਂ। ਚਾਂਦੋ: ਰਿਖੀ ਜੀ, ਤੁਹਾਡੇ ਸਿਵਾ ਮੇਰਾ ਇਸ ਸੰਸਾਰ ਤੇ ਹੋਰ ਕੋਈ ਵੀ ਨਹੀਂ। ਜੇ ਤੁਸੀਂ ਵੀ ਮੈਨੂੰ ਛੱਡ ਜਾਸੋ, ਫਿਰ ਮੇਰਾ ਕੀ ਬਣਸੀ? ਰਿਖੀ ਜੀ: ਬੇਟਾ, ਜੋ ਕੰਮ ਤੈਨੂੰ ਦੱਸਣ ਲੱਗਾ ਹਾਂ, ਉਸ ਵਿੱਚ ਤੇਰਾ ਵੀ ਭਲਾ ਹੈ। ਤੂੰ ਬੱਚਾ ਉਸ ਇਲਾਹੀ ਦਾਤੇ ਦੀ ਟੋਲ ਕਰੀਂ। ਜੇ ਉਹ ਤੈਨੂੰ ਮਿਲ ਗਏ, ਤੂੰ ਅਨਾਥ ਨਾ ਰਹੇਂਗਾ। ਤੇਰਾ ਸਿਰਫ ਇਹ ਜੀਵਨ ਹੀ ਨਹੀਂ, ਬਲਕਿ ਅੱਗਾ ਵੀ ਸਵਰ ਜਾਏਗਾ। ਉਹ ਗੁਰੂ ਹਨ, ਸ਼ਸਤਰਧਾਰੀ ਅਰ ਕੇਸਾਧਾਰੀ ਕਿਸ਼ੋਰ ਮੂਰਤੀ ਹਨ। ਦਰਸ਼ਨ ਕੀਤਿਆਂ ਸੀਸ ਖੁਦ ਬਖੁਦ ਚਰਨਾਂ ਵੱਲ ਨੂੰ ਖਿਚੀਂਦਾ ਹੈ। ਜੇ ਉਹ ਤੈਨੂੰ ਮਿਲ ਗਏ ਤਾਂ ਮੇਰਾ ਵੀ ਇੱਕ ਕੰਮ ਕਰ ਦਈਂ। ਮੇਰਾ ਇਹ ਆਖਰੀ ਪ੍ਰੇਮ ਸੰਦੇਸੜਾ ਉਹਨਾਂ ਨੂੰ ਸੁਣਾ ਦਈਂ। ਆਖੀਂ, ਹੇ ਦੀਨ ਦੁਨੀਆ ਦੇ ਵਾਲੀ ਇਲਾਹੀ ਦਾਤਿਆ, ਇੱਕ ਬ੍ਰਿਧ ਕਈ ਸਾਲਾਂ ਤੋਂ ਤੇਰੀ ਇੱਕ ਪਿਆਰ ਭਰੀ ਝਲਕ ਪਾਉਣ ਲਈ ਤਰਸ ਰਿਹਾ ਸੀ। ਉਸ ਦੀ ਕਰਮਗਤ ਕਾਰਨ ਉਸ ਦੇ ਸਿੱਕਦੇ ਨੈਣਾਂ ਨੂੰ ਇਹ ਇਲਾਹੀ ਦੀਦਾਰੇ ਨਸੀਬ ਨਾ ਹੋ ਸਕੇ। ਉਹ ਇਹਨਾਂ ਇਲਾਹੀ ਦੀਦਾਰਿਆਂ ਨੂੰ ਪਾਉਣ ਲਈ ਸਿੱਕਦਾ ਰਿਹਾ, ਤਰਸਦਾ ਰਿਹਾ, ਤੜਫਦਾ ਰਿਹਾ, ਪਰ ਇਸੇ ਤੜਫ ਵਿੱਚ ਪ੍ਰਾਣ ਤਿਆਗ ਗਿਆ। ਤਰਸ ਕਰੀਂ ਦਾਤਿਆ, ਉਸ ਦੀ ਰੂਹ ਨੂੰ ਇੱਕ ਵਾਰ ਆਪਣੇ ਚਰਨ ਕਮਲਾਂ ਤੇ ਸੀਸ ਧਰਨ ਦਾ ਸੁਭਾਗ ਅਵਸਰ ਬਖਸ਼, ਆਪਣਾ ਕਰ ਲਈਂ। ਹਾਂ ਦਾਤਿਆ, ਆਪਣਾ ਕਰ ਲਈਂ।
ਇਹ ਕਹਿੰਦੇ ਕਹਿੰਦੇ ਰਿਖੀ ਜੀ ਦਾ ਗਲਾ ਭਰ ਆਇਆ। ਆਖਰੀ ਵਾਰ ਕਿਹਾ, ਹੇ ਗੁਰੂ। ਫਿਰ ਰੁਕ ਗਿਆ। ਨੈਣ ਮਿਟ ਗਏ ਅਤੇ ਸਵਾਸ ਵੀ ਅਤ ਮੱਧਮ ਪੈ ਗਏ। ਚਾਂਦੋ ਨੇ ਰਿਖੀ ਜੀ ਦੇ ਸਰੀਰ ਨੂੰ ਹੱਥ ਨਾਲ ਛੋਹਿਆ। ਸਰੀਰ ਠੰਡਾ ਪੈ ਚੁੱਕਾ ਸੀ। ਇਸ ਦੀ ਚੀਕ ਨਿਕਲ ਗਈ। ਇਹ ਬਾਹਰ ਵੱਲ ਨੂੰ ਦੌੜਿਆ ਦੌੜਦਾ ਜਾ ਰਿਹਾ ਹੈ ਔਰ ਮੂੰਹ ਚੋਂ ਨਿਕਲ ਰਿਹਾ ਹੈ, ਹੇ ਗੁਰੂ, ਹੇ ਗੁਰੂ, ਹੇ ਗੁਰੂ। ਇੱਧਰ ਸਤਿਗੁਰੂ ਜੀ ਘੋੜੇ ਨੂੰ ਤਿੱਖੀ ਚਾਲ ਵਿੱਚ ਭਜਾਈ ਸੰਗਮ ਵੱਲ ਵਾਜਾ ਤੇ ਵਜ਼ੀਰ ਦੇ ਘੋੜੇ ਦੌੜ ਰਹੇ ਹਨ। ਅਜੇ ਸੰਗਮ ਤੋਂ ਥੋੜਾ ਉਰੇ ਹੀ ਸਨ ਕਿ ਇੱਕ ਛੋਟੇ ਬੱਚੇ ਦੀ ਦਰਦ ਭਰੀ ਆਵਾਜ਼ ਸੁਣਾਈ ਦਿੱਤੀ, ਹੇ ਗੁਰੂ, ਹੇ ਗੁਰੂ। ਯਕਦਮ ਘੋੜੇ ਰੁਕ ਗਏ। ਇੱਕ ਬੱਚਾ ਸੰਗਮ ਵਾਲੇ ਪਾਸਿਓਂ ਦੌੜਿਆ ਆ ਰਿਹਾ ਹੈ। ਸਤਿਗੁਰ ਜੀ ਘੋੜੇ ਤੋਂ ਉਤਰੇ, ਬੱਚੇ ਨੂੰ ਪਿਆਰ ਨਾਲ ਰੁਕਣ ਦਾ ਇਸ਼ਾਰਾ ਕੀਤਾ। ਸਾਹੋ ਸਾਹੀ ਹੋਇਆ ਬੱਚਾ ਰੁਕਿਆ। ਹੈਰਾਨ ਹੋਈਆਂ ਅੱਖਾਂ ਸਤਿਗੁਰ ਜੀ ਦੀਆਂ ਨਾਲ ਅੱਖਾਂ ਮਿਲੀਆਂ। ਬੱਚੇ ਦਾ ਸੀਸ ਚਰਨਾਂ ਵੱਲ ਨੂੰ ਖਿਚੀਂਦਾ ਚਰਨਾਂ ਵੱਲ ਝੁਕਣ ਲੱਗਾ, ਪਰ ਸਤਿਗੁਰ ਜੀ ਨੇ ਮੁਬਾਰਕ ਹੱਥਾਂ ਨਾਲ ਪਿਆਰ ਦੇ ਸੀਸ ਨੂੰ ਉਠਾਇਆ। ਬੱਚੇ ਨੇ ਫਿਰ ਨੈਣ ਭਰ ਕੇ ਦੇਖਿਆ, ਕੇਸਾਧਾਰੀ ਹਨ, ਸ਼ਸਤਰਧਾਰੀ ਕਿਸ਼ੋਰ ਮੂਰਤੀ ਹਨ। ਕਾਹਲੀ ਕਾਹਲੀ ਬੋਲਿਆ, ਤੁਸੀਂ ਹੀ ਹੋ ਨਾ ਜੀ ਗੁਰੂ, ਗੁਰੂ ਜੀ? ਸਤਿਗੁਰ ਜੀ, ਹਾਂ ਬੇਟਾ, ਦੱਸ ਕੀ ਗੱਲ? ਚਾਂਦੋ ਨੈਣ ਭਰ ਕੇ, ਜੀ ਰਿਖੀ ਜੀ ਚੱਲ ਵਸੇ। ਉਹਨਾਂ ਦਾ ਇਹ ਆਖਰੀ ਪ੍ਰੇਮ ਸੰਦੇਸੜਾ ਸੁਣ ਲਵੋ ਜੀ। ਇਹ ਕਹਿੰਦੇ ਨੇ ਰਿਖੀ ਜੀ ਦਾ ਪ੍ਰੇਮ ਸੰਦੇਸੜਾ ਹੂ ਬਹੂ ਕਹਿ ਸੁਣਾਇਆ। ਸਤਿਗੁਰ ਜੀ ਨੇ ਪਿਆਰ ਨਾਲ ਚਾਂਦੋ ਦੇ ਅਥਰੂ ਸਾਫ਼ ਕੀਤੇ ਔਰ ਬੋਲੇ, ਨਾ ਰੋ ਬੱਚਾ, ਰਿਖੀ ਜੀ ਅਜੇ ਜਿੰਦਾ ਹਨ। ਸਾਈਂ ਦੇ ਦਰ ਉਹਨਾਂ ਦੀ ਪੁਕਾਰ ਪਹੁੰਚੀ ਹੈ, ਜੋ ਸਾਨੂੰ ਇੱਥੇ ਖਿੱਚ ਲਿਆਈ ਹੈ। ਇਹ ਕਹਿੰਦੇ ਸਤਿਗੁਰ ਜੀ ਨੇ ਚਾਂਦੋ ਨੂੰ ਆਪਣੇ ਘੋੜੇ ਤੇ ਬਿਠਾਇਆ। ਰਾਜੇ ਵਜ਼ੀਰ ਨੂੰ ਪਿੱਛੇ ਆਉਣ ਦਾ ਇਸ਼ਾਰਾ ਕੀਤਾ ਔਰ ਪਲਾਂ ਵਿੱਚ ਹੀ ਰਿਖੀ ਜੀ ਦੀ ਝੌਂਪੜੀ ਆ ਪਹੁੰਚੇ। ਰਿਖੀ ਜੀ ਦੀ ਦੇਹ ਆਪਣੇ ਆਸਣ ਤੇ ਨਿਸ਼ਚਲ ਪਈ ਹੈ। ਸਰੀਰ ਸਾਰਾ ਠੰਡਾ ਪੈ ਚੁੱਕਾ ਹੈ। ਸਵਾਸ ਵੀ ਆਉਂਦੇ ਪ੍ਰਤੀਤ ਨਹੀਂ ਹੋ ਰਹੇ, ਪਰ ਮੱਥੇ ਤੇ ਕੁਝ ਨਿੱਘ ਬਾਕੀ ਹੈ। ਸਤਿਗੁਰ ਜੀ ਨੇ ਰਿਖੀ ਜੀ ਦੇ ਸੀਸ ਵੱਲ ਬੈਠ ਕੇ ਸੀਸ ਨੂੰ ਆਪਣੀ ਗੋਦ ਵਿੱਚ ਲੈ ਲਿਆ ਔਰ ਮੁਬਾਰਕ ਹੱਥਾਂ ਨਾਲ ਮੱਥੇ ਨੂੰ ਪਿਆਰ ਨਾਲ ਸਹਿਲਾਣਾ ਸ਼ੁਰੂ ਕਰ ਦਿੱਤਾ। ਮੁਬਾਰਕ ਹੱਥਾਂ ਦਾ ਸਪਰਸ਼ ਹੁੰਦਿਆਂ ਹੀ ਰਿਖੀ ਜੀ ਦੇ ਸਰੀਰ ਵਿੱਚ ਕੋਈ ਬਿਜਲੀ ਜਿਹੀ ਦੌੜ ਗਈ ਔਰ ਨਿੱਘ ਵਾਪਸ ਪਰਤਣ ਲੱਗੀ। ਰਾਜੇ ਵਜ਼ੀਰ ਵੱਲ ਇਸ਼ਾਰਾ ਹੋ ਗਿਆ ਪੈਰਾਂ ਹੱਥਾਂ ਦੀਆਂ ਤਲੀਆਂ ਨੂੰ ਝੱਸਣ ਦਾ। ਕੋਈ ਅੱਧੀ ਘੜੀ ਦੀ ਇਸ ਪ੍ਰੇਮ ਸੇਵਾ ਬਾਅਦ ਰਿਖੀ ਜੀ ਦੇ ਸਰੀਰ ਵਿੱਚ ਹਲਕੀ ਜਿਹੀ ਕੰਪਨ ਹੋਈ। ਜ਼ੁਬਾਨ ਚੋਂ ਨਿਕਲਿਆ, ਹੇ ਗੁਰੂ! ਔਰ ਨੈਣ ਖੁੱਲ੍ਹ ਗਏ। ਕੀ ਦੇਖਦੇ ਹਨ? ਜਿਸ ਇਲਾਹੀ ਦਾਤੇ ਦੇ ਦੀਦਾਰਿਆਂ ਦੀ ਤੜਪ ਵਿੱਚ ਉਮਰ ਗੁਜ਼ਾਰੀ, ਆਪਣੀ ਪਿਆਰੀ ਗੋਦ ਵਿੱਚ ਲਈ ਪਿਆਰ ਨਾਲ ਮਸਤਕ ਨੂੰ ਸਹਿਲਾ ਰਿਹਾ ਹੈ। ਵੇਖੋ ਸੰਗਤ ਜੀ, ਇਲਾਹੀ ਦਾਤੇ ਦੇ ਪ੍ਰੇਮ ਦਾ ਇੱਕ ਹੋਰ ਕਮਾਲ। ਚਿਹਰੇ ਨੂੰ ਰਿਖੀ ਜੀ ਦੇ ਮਸਤਕ ਵੱਲ ਝੁਕਾਇਆ ਨੇ ਔਰ ਕਿਸੇ ਉੱਚੇ ਪ੍ਰੇਮ ਦੀ ਦਾਤ ਬਖਸ਼ਣ ਲਈ ਮਸਤਕ ਨੂੰ ਪਿਆਰ ਨਾਲ ਚੁੰਮ ਲਿਆ ਨੇ। ਵਾਹ ਇਲਾਹੀ ਦਾਤਿਆ, ਤੇਰੇ ਇਹ ਸੋਹਣੇ ਦੀਦਾਰੇ! ਕੌਣ ਹੋ ਸਕਦਾ ਹੈ ਤੇਰੇ ਵਰਗਾ? ਕੋਈ ਨਹੀਂ, ਤੇਰੇ ਵਰਗਾ ਤੂੰ ਹੀ ਹੈ। ਧੰਨ ਹੋ ਗਏ ਰਿਖੀ ਜੀ ਅੱਜ, ਜਿਨ੍ਹਾਂ ਦੀ ਝੋਲੀ ਇਲਾਹੀ ਦਾਤੇ ਨੇ ਸਾਰੇ ਬ੍ਰਹਿਮੰਡ ਦਾ ਪਿਆਰ ਪਾ ਦਿੱਤਾ। ਵੇਖ ਹੇ ਜਗਤ, ਪੂਰੇ ਸੰਸਾਰ ਦੇ ਇਤਿਹਾਸ ਵੱਲ ਨਜ਼ਰ ਮਾਰ ਕੇ ਦਿਖਦਾ ਹੈ ਕੋਈ ਹੋਰ ਇਹੋ ਜਿਹਾ ਮੁਰਸ਼ਿਦ? ਉਮਰ ਦੇ ਜਿਸ ਸਮੇਂ ਮਾਂ-ਪਿਓ ਵੀ ਮਸਤਕ ਚੁੰਮਣ ਵਿੱਚ ਕੁਚੈਨ ਮਹਿਸੂਸ ਕਰਨ, ਕੇਵਲ ਇਹ ਇਲਾਹੀ ਦਾਤਾ ਹੀ ਜੋ ਇਸ ਤਰ੍ਹਾਂ ਦੇ ਪ੍ਰੇਮ ਬੋਸੇ ਦੇ ਸਕਦਾ ਹੈ। ਕੌਣ ਸਮਝ ਸਕਦਾ ਹੈ ਇਸ ਜਗਤ ਵਿੱਚ ਵਿਚਰ ਰਹੀਆਂ ਅਜਿਹੀਆਂ ਮਹਾਨ ਰੂਹਾਂ ਨੂੰ? ਸਿਰਫ ਨਾ ਸਮਝਣ ਕਾਰਨ ਹੀ ਜਿਨ੍ਹਾਂ ਮਹਾਨ ਰੂਹਾਂ ਦੇ ਚਰਨਾਂ ਚੋਂ ਇਲਾਹੀ ਸੁੱਖ ਦੀ ਦਾਤ ਨਸੀਬ ਹੋਣੀ ਹੁੰਦੀ ਹੈ, ਉਹਨਾਂ ਨੂੰ ਹੀ ਕਿਹੋ ਕਿਹੋ ਜਿਹੇ ਕਸ਼ਟਾਂ ਵਿੱਚ ਪਾਉਂਦਾ ਹੈ ਇਹ ਜਗਤ। ਨਾ ਇਸ ਜਗਤ ਨੇ ਕਦੇ ਕੋਈ ਸਬਕ ਸਿੱਖਿਆ ਅਤੇ ਨਾ ਹੀ ਆਸ ਹੈ ਕਿ ਅੱਗੋਂ ਇਹ ਕੋਈ ਸਬਕ ਸਿੱਖੇਗਾ। ਇਸ ਨੇ ਆਪਣੇ ਚਾਲੇ ਚੱਲਦੇ ਹੀ ਰਹਿਣਾ ਹੈ ਔਰ ਉੱਚੀਆਂ ਰੂਹਾਂ ਨੂੰ ਕਸ਼ਟਾਂ ਨਾਲ ਨਿਵਾਜਦੇ ਹੀ ਰਹਿਣਾ ਹੈ। ਪਰ ਉੱਚੀਆਂ ਰੂਹਾਂ ਨੇ ਵੀ ਸਾਈਆਂ ਜੀ ਦੇ ਹੁਕਮ ਵਿੱਚ ਇਸ ਜਗਤ ਨੂੰ ਸੁਖੀ ਕਰਨ ਦੀਆਂ ਕੋਸ਼ਿਸ਼ਾਂ ਕਰਦੇ ਹੀ ਰਹਿਣਾ ਹੈ। ਹਾਂਜੀ, ਸੰਤ ਨ ਛਾਡੈ ਸੰਤਈ, ਜੋ ਕੋਟਿਕ ਮਿਲੈ ਅਸੰਤ। ਵੇਖੋ ਜਰਾ ਇਲਾਹੀ ਦਾਤੇ ਦੇ ਬਿਰਦ ਵੱਲ।
ਬ੍ਰਿਧ ਮੂਰਤ ਨੂੰ ਹੁਣ ਪਿਆਰ ਨਾਲ ਉਠਾਇਆ ਨੇ ਅਰ ਕਹਿਣ ਲੱਗੇ, ਰਿਖੀ ਜੀ, ਚਲੋ ਹੁਣ ਸਾਡੇ ਨਾਲ ਪੌਂਟੇ, ਹੁਣ ਹੋਰ ਵਿਛੋੜਾ ਨਹੀਂ। ਉਮਰ ਦਾ ਬਾਕੀ ਸਮਾਂ ਹੁਣ ਸਨਮੁਖ ਹੀ ਗੁਜ਼ਾਰਨਾ ਹੈ। ਬ੍ਰਿਧ ਮੂਰਤ ਦੇ ਸ਼ੁਕਰਾਨੇ ਵਿੱਚ ਹੱਥ ਜੁੜ ਗਏ ਔਰ ਮੁਖ ਚੋਂ ਕੰਬਦੀ ਆਵਾਜ਼ ਨਿਕਲੀ, ਧੰਨ ਭਾਗ ਦਾਤਾ, ਇਸ ਬ੍ਰਿਧ ਦਾ ਅੰਤ ਆਪ ਜੀ ਦੇ ਮੁਬਾਰਕ ਹੱਥ ਸਵਾਰਨ, ਹੋਰ ਕੀ ਚਾਹੀਦਾ ਹੈ? ਪਰ ਦਾਤਾ, ਇੱਕ ਅਰਜ਼ ਹੈ, ਜੇ ਪ੍ਰਵਾਨ ਹੋ ਜਾਵੇ। ਦਾਤਾ ਜੀ, ਇਹ ਚਾਂਦੋ ਬਹੁਤ ਪਿਆਰਾ ਬੱਚਾ ਹੈ, ਪਰ ਅਨਾਥ ਹੈ। ਇਸ ਨੂੰ ਵੀ ਆਪਣੇ ਨਾਲ ਲੈ ਚੱਲੋ, ਇਸ ਦਾ ਵੀ ਜੀਵਨ ਸੰਵਰ ਜਾਏਗਾ ਜੀ। ਸਤਿਗੁਰ ਜੀ, ਰਿਖੀ ਜੀ, ਬੇਫਿਕਰ ਹੋਵੋ, ਚਾਂਦੋ ਹੁਣ ਅਨਾਥ ਨਹੀਂ ਰਿਹਾ, ਇਹ ਗੁਰੂ ਨਾਨਕ ਦਾ ਹੋ ਚੁੱਕਾ ਹੈ। ਗੁਰੂ ਨਾਨਕ ਦਾ ਘਰ ਇਸ ਦਾ ਘਰ ਹੈ। ਇਸ ਨੇ ਤੁਹਾਡੀ ਨਹੀਂ, ਗੁਰੂ ਨਾਨਕ ਦੇ ਘਰ ਦੀ ਸੇਵਾ ਕੀਤੀ ਹੈ। ਹੁਣ ਗੁਰੂ ਘਰ ਆਪਣਾ ਫਰਜ਼ ਨਿਭਾਏਗਾ, ਇਸ ਨੂੰ ਅਰਸ਼ਾਂ ਕੁਰਸ਼ਾਂ ਦੀ ਪਾਤਸ਼ਾਹੀ ਬਖਸ਼ੇਗਾ। ਹਾਂ, ਇਹ ਵੀ ਪੌਂਟੇ ਸਾਡੇ ਨਾਲ ਹੀ ਚੱਲੇਗਾ। ਇਹ ਸੁਣ ਖੁਸ਼ੀ 'ਚ ਬਾਵਰਾ ਹੋਇਆ ਚਾਂਦੋ ਦਾਤਾ ਜੀ ਵੱਲ ਵਧਿਆ ਔਰ ਦਾਤਾ ਜੀ ਦੇ ਹੱਥ ਨੂੰ ਆਪਣੇ ਹੱਥਾਂ ਵਿੱਚ ਲੈ ਕੇ ਪਿਆਰ ਨਾਲ ਚੁੰਮਣ ਲੱਗਾ। ਦਾਤਾ ਜੀ ਨੇ ਚਾਂਦੋ ਵਿੱਚੋਂ ਸੱਚੇ ਪ੍ਰੇਮ ਦੀ ਝਰਨਾਹਟ ਮਹਿਸੂਸ ਕੀਤੀ, ਝੁਕੇ ਔਰ ਚਾਂਦੋ ਨੂੰ ਗਲ ਨਾਲ ਲਗਾ ਲਿਆ। ਵੇਖੋ, ਅਨਾਥ ਨਾਥ ਹੋ ਗਿਆ। ਫਰਸ਼ਾਂ ਤੇ ਰੁਲ ਰਹੇ ਨੂੰ ਅਰਸ਼ਾਂ ਦੀ ਪਾਤਸ਼ਾਹੀ ਨਸੀਬ ਹੋ ਗਈ।